Hey guys, welcome back to our YouTube channel. So मैंने कर दिया कैमरा सेटअप और कैमरा सेटअप मेरा बहुत ही अच्छा है। हमने लाया था ये स्टैंड एक्चुअली कार के लिए कि कार के हम अगर जाते हैं तो व्लॉग बनाने में ऐसे बाहर से पकड़ने में बड़ी दिक्कत होती है, तो शीशे पे लगाने को लाया था, पर वो क्या हुआ, शीशे पे लगाने को लाया था, वो क्या हुआ, मम्मा ने पापा को रोक दिया कि कार कार की लुक खराब होती है।
शीशे नहीं होता, शीशे होता है। हम्म।
तो फिर क्या हुआ, कार की लुक खराब होती है, जूम नहीं होता, तो फिर लगाया नहीं, ऐसे ही पड़ा रहा। उसकी जो स्टैंड था उसकी पीछे वाली गूंद खत्म होगी, उसकी ग्लू गम गम खत्म होगी। तो फिर ऐसे कैसे लगाया, वो काउंटर में पड़ा था, आज मम्मा सफाई कर रहे थे, वो निकाल दिया। मैं कहा चलो एक्सपेरिमेंट करके देखती हूँ। मैंने वो पीछे टच करके देखा, वो तो चिपक ही नहीं रहा था हाथ को। मैं दिमाग लगाया मैंने दिमाग लगाया, ये टेप ली और उसके पीछे ऐसे ऐसे कर दिया। जो सारी डर्ट लगी थी ना वो सारी टेप पे आ गई, ये देख सकते हैं आप, देखो सारी इधर आ गई। तो फिर क्या हुआ, फिर मैंने ये रख दिया, ये रख दिया। तो फिर
ਕਿਵੇਂ ਨਹੀਂ ਹਿੰਦੀ ਬੋਲਣ ਦੀ ਤੂੰ?
यार मैं हिंदी कितने सालों बाद तो बोल रही हूँ, भूल गई कैसे बोलनी है। तो फिर मैंने क्या किया, इसको रख दिया और वो चिपकू चिपकू हो गया। फिर मैंने ना उसको पहले तो कांध में वो चिपकाया, वो उधर चिप चिपका नहीं।
इसके पीछे जो अवतार, इसके पीछे जो
फिर मैंने ये ना ये लक्कड़ की विंडो थी इस पे चिपका दिया, वो लक्कड़ से ना वो ज्यादा जुड़ गया। अभी कोई पता नहीं है, मैं पूरी गारंटी नहीं ले सकती ये डिग जाए, गिर गिर जाए गिर जाए गिर जाए, ठीक है।
डिग डिग जाए।
तो बस फिर मैंने चिपका दिया, चिपका तो हुआ है, अभी देखते हैं कितना टाइम चिपका रहता है। अभी आपको देखना
ਕੈਮਰਾ ਸਾਫ਼ ਕਰ ਲੈ
चा चा में आपको हमारे चाह में जितना हमें चाह है स्टैंड का, आपको इधर ही व्लॉग देखने को मिलेंगे। और सूट दिखाती हूँ मैं आपको, ये वाला जो सूट है मम्मा सिलवाएंगे, ठीक है, इस बॉटम के साथ, जिस बॉटम पे ऐसे वाला डिजाइन है, देख सकते हो, ठीक है।
ਹੂੰ।
ये कॉम्बिनेशन देख सकते हो आप लोग, मैं दिखा देती हूँ, ठीक है गाइस। आज हमारे घर पे एमसी ने भी आना है, उनके लिए सफाई, ठीक है। ये देखो, ये वाला सूट सिलवाएंगे मेरा मम्मा, सुंदर है ना। और मैं सोच रही हूँ, मैं ना एक कस्टमर का सूट जा रहा है।
ਹੁਣ ਆਪਾਂ ਲੱਗਿਆ ਸਵੇਰ ਦੇ ਆਪਾਂ ਦੀ, ਤੇ ਮੈਂ ਵਲੌਗ 'ਚ ਪਹਿਲਾਂ ਸਵੇਰ ਦੀ ਸਤਿ ਸ਼੍ਰੀ ਅਕਾਲ ਵੀ ਨਹੀਂ ਬੁਲਾਈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ, ਸਾਰਿਆਂ ਨੂੰ ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਆ।
ਸੌ ਸਹੁਰਿਆਂ ਨੂੰ, ਸਾਰਿਆਂ ਨੂੰ।
ਸਵਾਗਤ ਹੈ ਤੁਹਾਡਾ ਸਾਡੇ ਚੈਨਲ Bassi Family ਤੇ। ਤੇ ਸਵੇਰੇ ਵੀਡੀਓ ਸ਼ੂਟ ਕੀਤੀ ਫਟਾਫਟ ਕਿਉਂਕਿ ਕੋਰੀਅਰ ਜਾਣੇ ਸੀ ਤੇ ਵਲੌਗ ਸ਼ੂਟ ਹੀ ਨਹੀਂ ਕੀਤਾ, ਬਸ ਉਹ ਵੀਡੀਓ ਇਕੱਲੀ ਐਂ ਹੀ ਬਣਾਤੀ ਸੀ ਆਪਾਂ ਕੈਮਰੇ ਨਾਲ। ਤੇ ਆਪਣੇ ਕੰਮ ਕਾਰ ਸਾਰੇ ਕੰਪਲੀਟ ਆ ਜੀ, ਐਂ ਵਧੀਆ ਝਾੜੂ ਪੋਚਾ ਅੱਜ ਸਾਰਾ ਕੰਮ ਕਰ ਲਿਆ।
ਤੇ ਟਾਈਮ ਹੋ ਗਿਆ ਚਾਰ ਵਜੇ ਦਾ ਤੇ ਹਜੇ ਮੈਂ ਜਾਣਾ ਬਾਜ਼ਾਰ। ਬਾਜ਼ਾਰ ਜਾਣ ਨੂੰ ਰੈਡੀ ਹੋਈ ਆ ਤੇ ਪਹਿਲਾਂ ਆਪਾਂ ਮੈਂ ਕਰ ਲਈਏ ਸੂਟਾਂ ਦੀ ਵੀਡੀਓ ਸ਼ੂਟ, ਕਿਉਂਕਿ ਆ ਕਾਟਨ ਦਾ ਫੈਬਰਿਕ ਬਹੁਤ ਸੋਹਣਾ ਆਇਆ ਹੋਇਆ। ਵਾਧੂ ਸੂਟ ਆਏ ਨੇ ਆਪਣੇ ਕੋਲ, ਜਿੰਨੇ ਮਰਜ਼ੀ ਤੁਸੀਂ ਆਰਡਰ ਕਰ ਲਿਓ। ਤੇ ਇਹਨਾਂ ਦੀ ਵੀਡੀਓ ਆਏਗੀ ਪੰਜਾਬੀ ਪਹਿਰਾਵੇ ਚੈਨਲ ਤੇ, ਤੇ ਉੱਥੇ ਜਾ ਕੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਇੰਸਟਾਗ੍ਰਾਮ ਦਾ ਲਿੰਕ ਜਿਹੜਾ ਡਿਸਕ੍ਰਿਪਸ਼ਨ ਬਾਕਸ 'ਚ ਆ, ਉੱਥੇ ਜਾ ਕੇ ਇੰਸਟਾਗ੍ਰਾਮ ਤੇ ਫੋਲੋ ਕਰ ਲਓ ਸਾਨੂੰ। ਉੱਥੇ ਵੀ ਤੁਹਾਨੂੰ ਨਵੇਂ ਨਵੇਂ ਸੂਟ ਤੇ ਨਵੀਆਂ ਨਵੇਂ ਜੋ ਵੀ ਆਪਣੇ ਸਟਿਚ ਹੋ ਕੇ ਆ ਰਹੇ, ਉਹ ਤੁਹਾਨੂੰ ਸਾਰਾ ਕੁਝ ਮਿਲੇਗਾ।
ਤੇ ਮੰਮਾ ਨੇ ਕੰਨਾਂ 'ਚ ਨਵੇਂ ਈਅਰਿੰਗਸ ਪਾਏ ਨੇ ਜਿਹੜੇ ਲਿੱਤੇ ਸੀਗੇ ਤਾਨਿਸ਼ਕ ਤੋਂ।
ਤੁਹਾਨੂੰ ਪਤਾ ਹੈ ਨਾ ਸਾਰਿਆਂ ਨੂੰ। ਤੇ ਅੱਜ ਮੈਂ ਉਹੀ ਈਅਰਿੰਗ ਪਾਏ ਹੋਏ ਨੇ ਤੇ ਬਸ ਮੈਂ ਬਾਜ਼ਾਰ ਜਾਣਾ, ਉਹਦੇ ਕਰਕੇ ਮੈਂ ਰੈਡੀ ਹੋਈ। ਦਮਨ ਨੂੰ ਮੈਂ ਕਿਹਾ ਫਟਾਫਟ ਮੇਰੀ ਵੀਡੀਓ ਸ਼ੂਟ ਕਰਾ ਦੇ ਤੇ ਆਪਾਂ ਕਰਨ ਲੱਗੇ ਵੀਡੀਓ ਸ਼ੂਟ। ਆਫ ਵਾਈਟ ਬਾਟਮਾਂ ਦੇ ਨਾਲ ਨਾ ਕਾਟਨ ਦੇ ਸੂਟ ਆਏ ਹੋਏ ਨੇ, ਚਾਹੇ ਤੁਸੀਂ ਮੈਚਿੰਗ ਲੈ ਲਓ, ਚਾਹੇ ਆਲ ਓਵਰ ਲੈ ਲਓ, ਠੀਕ ਹੈ, ਤੁਹਾਡੀ ਚੋਇਸ ਹੈ। ਢਾਈ ਮੀਟਰ ਦੀ ਬਾਟਮ ਰਹਿਣੀ, ਚਾਹੇ ਤੁਸੀਂ ਪਲਾਜ਼ੋ ਬਣਾ ਲਓ, ਚਾਹੇ ਤੁਸੀਂ ਜੋ ਮਰਜ਼ੀ ਬਣਾ ਲਓ। ਜ਼ਿਆਦਾ ਜਾਣਕਾਰੀ ਲਈ ਤੁਸੀਂ ਪੰਜਾਬੀ ਪਹਿਰਾਵੇ ਤੇ ਪਹੁੰਚ ਜਾਓ, ਉੱਥੇ ਜਾ ਕੇ ਦੇਖ ਲਿਓ, ਠੀਕ ਹੈ ਜੀ। ਤੇ ਚਲੋ ਕਰਦੇ ਹਾਂ ਆਪਾਂ ਵਲੌਗ ਕੰਟੀਨਿਊ, ਪਹਿਲਾਂ ਆਪਾਂ ਵੀਡੀਓ ਸ਼ੂਟ ਕਰ ਲਈਏ, ਠੀਕ ਹੈ ਜੀ। ਤੇ ਲਓ ਜੀ, ਆਪਾਂ ਇਹਨਾਂ ਦੀ ਵੀਡੀਓ ਸ਼ੂਟ ਕਰ ਚੁੱਕੇ ਹਾਂ ਤੇ ਆਪਾਂ ਫ੍ਰੀ ਹੋ ਚੁੱਕੇ ਹਾਂ। ਤੇ ਇੱਧਰ ਆਪਾਂ ਨੇ ਰਿੰਗ ਲਾਈਟ ਲਾਈ ਸੀ ਕਿਉਂਕਿ ਇੱਥੇ ਬੜਾ ਹਨੇਰਾ ਜਿਹਾ ਆ ਜਾਂਦਾ, ਤਾਂ ਕਰਕੇ। ਇਹਨਾਂ ਦੀ ਵੀਡੀਓ ਜਾ ਕੇ ਦੇਖ ਲਿਓ ਜੀ ਤੁਸੀਂ ਪੰਜਾਬੀ ਪਹਿਰਾਵੇ ਤੇ, ਠੀਕ ਹੈ ਜੀ। ਮੈਚਿੰਗ ਸੂਟ ਨੇ, ਆਹ ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ, ਸਲਵਾਰ ਦੇ ਨਾਲ ਤੇ ਆ ਕਾਫੀ ਕਲਰ ਨੇ ਪ੍ਰਿੰਟ। ਤੁਸੀਂ ਜਾ ਕੇ ਪੰਜਾਬੀ ਪਹਿਰਾਵੇ ਤੇ ਵੀਡੀਓ ਚੈੱਕ ਕਰ ਲਿਓ, ਠੀਕ ਹੈ ਜੀ। ਤੇ ਇੱਧਰ ਮੈਂ ਬਣਾਉਣ ਲੱਗੀ ਹਾਂ ਅੱਜ ਦਮਨ ਦੀ ਫੇਵਰਟ ਡਿਸ਼ ਕੜੀ। ਤੇ ਕੜੀ ਆਪਾਂ ਨੇ ਦਿੱਤੀ ਹੈ ਧਰ ਤੇ ਮੈਂ ਇਹਦਾ ਚੱਲਦਾ ਪਿਆ ਐਗਜ਼ੌਸਟ ਫੈਨ ਤੇ ਇਹਦੇ ਨਾਲ ਤੁਹਾਨੂੰ ਆਵਾਜ਼ ਨਹੀਂ ਆਉਣੀ। ਕੜੀ ਆਪਾਂ ਨੇ ਧਰਤੀ ਹੈ ਤੇ ਕੜੀ ਦਾ ਕਲਰ ਬੜਾ ਪਿਆਰਾ ਆ ਰਿਹਾ, ਠੀਕ ਹੈ ਜੀ। ਤੇ ਇਹਦੇ 'ਚ ਆਪਾਂ ਪਾਵਾਂਗੇ ਪਕੌੜੇ ਤੇ ਇਧਰ ਮੈਂ ਆਲੂ ਤੇ ਪਿਆਜ਼ ਕੱਟ ਰਹੀ ਹਾਂ। ਬਸ ਪਹਿਲਾਂ ਆਪਾਂ ਨੇ ਤੜਕਾ ਲਾਤਾ ਪਿਆਜ਼ ਦਾ ਸਿੰਪਲ, ਤੇ ਬਾਅਦ ਚ ਆਪਾਂ ਨੇ ਵਿੱਚ ਪਾਉਣੇ ਨੇ ਪਕੌੜੇ ਪਿਆਜ਼ ਵਾਲੇ ਤੇ ਆਲੂ ਵਾਲੇ, ਕਿਉਂਕਿ ਆਲੂ ਮੈਂ ਕੜੀ ਦੇ ਵਿੱਚ ਨਹੀਂ ਪਾਏ ਹੈਗੇ, ਠੀਕ ਹੈ। ਤੇ ਅੱਜ ਅਸੀਂ ਸਾਰੀਆਂ ਸਫਾਈਆਂ ਕੀਤੀਆਂ, ਤੁਹਾਨੂੰ ਮੈਂ ਦੱਸਿਆ ਡੀਪਲੀ ਸਫਾਈਆਂ ਕੀਤੀਆਂ ਨੇ। ਤੇ ਮੌਸਮ ਦੁਬਾਰਾ ਤੋਂ ਫਿਰ ਠੰਡਾ ਹੋ ਗਿਆ, ਕਿਉਂਕਿ ਸਾਡੇ ਵਰਗੇ ਬੜੇ ਰੌਲਾ ਪਾ ਰਹੇ ਸੀ ਮੌਸਮ ਗਰਮੀ ਆ ਗਈ ਜੀ, ਮੌਸਮ ਗਰਮੀ ਆ ਗਈ, ਗਰਮੀ ਆ ਗਈ, ਗਰਮੀ ਆ ਗਈ। ਤੇ ਦੇਖ ਸਕਦੇ ਹੋ ਤੁਸੀਂ ਮੌਸਮ ਦੋ ਦਿਨ ਤੋਂ ਨਾ ਠੰਡਾ, ਲਗਾਤਾਰ ਰਾਤ ਮੀਂਹ ਪਈ ਪਈ ਗਿਆ ਸਾਡੇ, ਤੇ ਦਿਨੇ ਤਾਂ ਨਹੀਂ ਪਿਆ ਹੈਗਾ, ਦਿਨੇ ਕਦੇ ਬੱਦਲ ਹੋ ਜਾਂਦਾ ਸੀ, ਕਦੇ ਧੁੱਪ ਚੜ੍ਹ ਜਾਂਦੀ ਸੀ। ਤੇ ਬਾਜ਼ਾਰ ਅਸੀਂ ਨਹੀਂ ਗਏ ਕਿਉਂਕਿ ਮੌਸਮ ਖਰਾਬ ਸੀ ਤੇ ਇਹਨਾਂ ਚੱਕਰਾਂ 'ਚ ਵੀ ਮੈਂ ਬਾਜ਼ਾਰ ਨਹੀਂ ਗਈ ਹੈਗੀ। ਮੈਂ ਕਿਹਾ ਕਿਤੇ ਮੀਂਹ ਮੂੰਹ ਆ ਗਿਆ ਤੇ ਮੈਨੂੰ ਸਕੂਟਰੀ ਤੇ ਔਖਾ ਹੋ ਜਾਣਾ। ਹੁਣ ਅਵਤਾਰ ਆਉਣਗੇ ਫਿਰ ਜਾਣਾ, ਕਿਉਂਕਿ ਅਸੀਂ ਬਸ ਮਾਸਟਰਾਂ ਕੋਲ ਕੱਪੜੇ ਫੜਨੇ ਨੇ ਤੇ ਡਾਈ ਵਾਲੇ ਕੱਪੜੇ ਸਾਡੇ ਆਏ ਪਏ ਨੇ, ਉਹ ਫੜਨੇ ਨੇ। ਤੇ ਸ਼ਾਮੀ ਚੱਲਾਂਗੇ ਬਾਜ਼ਾਰ, ਮਤਲਬ ਸ਼ਾਮ ਨੂੰ, ਮਤਲਬ ਰਾਤ ਨੂੰ। ਟਾਈਮ ਤਾਂ ਹੁਣ ਸਾਢੇ ਛੇ ਹੋ ਗਿਆ, ਠੀਕ ਹੈ। ਤੇ ਆਪਣੀ ਪੰਜਾਬੀ ਪਹਿਰਾਵਾ ਤੇ ਜਿਹੜੇ ਨਵੇਂ ਨੇ ਉਹ ਕਰ ਲਿਓ ਚੈਨਲ ਨੂੰ ਸਬਸਕ੍ਰਾਈਬ, ਉੱਥੇ ਸੋਹਣੇ ਸੋਹਣੇ ਸੂਟ ਆਉਣੇ ਨੇ ਤੇ ਜ਼ਰੂਰ ਦੇਖਿਓ, ਠੀਕ ਹੈ ਜੀ ਵੀਡੀਓ। ਤੇ ਚਲੋ ਜੀ, ਮੈਂ ਪਕੌੜੇ ਪਕੂੜੇ ਬਣਾ ਲਾਂ ਕੜੀ ਵਾਸਤੇ, ਫਿਰ ਮਿਲਦੇ ਹਾਂ ਆਪਾਂ ਤੁਹਾਨੂੰ। ਤੇ ਦਮਨ ਸਟੱਡੀ ਕਰ ਰਿਹਾ, ਦਮਨ ਦਾ ਹੈਗਾ ਸਤਾਰਾਂ ਨੂੰ ਪੇਪਰ ਪੰਜਾਬੀ ਦਾ, ਦੋ ਪੇਪਰ ਹੈਗੇ ਸਤਾਰਾਂ ਤੇ ਅਠਾਰਾਂ ਦਾ, ਫਿਰ ਲਾਸਟ ਫਿਰ ਦਮਨ ਫ੍ਰੀ, ਫਿਰ ਦਮਨ ਮੇਰੀ ਕਰਵਾਏਗੀ ਹੈਲਪ।
ਤੇ ਲਓ ਜੀ, ਇੱਧਰ ਆਪਣੀ ਕੜੀ ਰੈਡੀ ਹੋ ਚੱਲੀ, ਬਸ ਦੋ ਤਿੰਨ ਉਬਾਲੇ ਹੋਰ ਦਵਾਵਾਂਗੇ। ਟਾਈਮ ਕਾਫੀ ਹੋ ਗਿਆ, ਮੈਨੂੰ ਲੱਗਦਾ ਇੱਕ ਘੰਟੇ ਤੋਂ ਉੱਪਰ ਹੋ ਗਿਆ ਟਾਈਮ। ਤੇ ਪਕੌੜੇ ਆਪਾਂ ਨੇ ਪਾ ਦਿੱਤੇ ਨੇ, ਤੇ ਪਕੌੜੇ ਆਪਾਂ ਤਾਂ ਹੀ ਨਾਲ ਪਾ ਦਿੰਦੇ ਹਾਂ ਕਿ ਸੌਫਟ ਹੋ ਜਾਂਦੇ, ਨਹੀਂ ਤਾਂ ਫਿਰ ਹਾਰਡ ਜਿਹੇ ਰਹਿੰਦੇ ਨੇ। ਤੇ ਇੱਕ ਪਾਸੇ ਆਪਾਂ ਰੱਖੇ ਹੋਏ ਨੇ ਚੌਲ ਉੱਧਰ, ਇੱਧਰ ਆਪਣੀ ਬਣ ਗਈ ਕੜੀ। ਟੇਸਟ ਕਰਕੇ ਦੇਖਦੇ ਹਾਂ ਕਿਵੇਂ ਦੀ ਬਣੀ ਹੈ। ਪਾਪਾ ਨੂੰ ਪੁੱਛਣਾ ਪੈਂਦਾ ਹੈ। ਅੱਜ ਮੌਸਮ ਬਹੁਤ ਚੜਿਆ ਹੋਇਆ, ਤਗੜਾ ਮੌਸਮ ਚੜਿਆ ਹੋਇਆ। ਕੌਣ ਕਹਿੰਦਾ ਹੁੰਦਾ ਹੈ? ਤੇ ਅਵਤਾਰ ਸਵੇਰ ਦੇ ਗਏ ਹੋਏ ਸੀ ਗੱਡੀ ਲੈ ਕੇ, ਗੱਡੀ ਦਾ ਕੁਝ ਕੰਮ ਕਰਾਉਣਾ ਸੀ। ਹਾਏ, ਕਿੱਥੇ ਲਾ ਕੇ ਆਏ? ਕਿ ਦੱਸ, ਤੁਸੀਂ ਇੱਥੇ ਲਾ ਦਿਓ, ਉੱਥੇ ਲਾਉਣ ਦਾ ਕੀ ਮਤਲਬ ਹੈ? ਦਿਮਾਗ ਖਰਾਬ ਨਹੀਂ ਹੈਗਾ ਹਨਾ ਕਿ ਤੁਸੀਂ ਆਪਣੀ ਕੰਧ ਨਾਲ ਲਾਓ, ਤੁਹਾਡਾ ਉੱਥੇ ਮਤਲਬ ਕੀ ਲਾਉਣ ਦਾ ਹੈ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਆ। ਉਹੀ ਆਪਾਂ ਕੱਲ ਵਾਲਾ ਵਲੌਗ ਕੰਟੀਨਿਊ ਕਰਤਾ ਕਿਉਂਕਿ ਬਹੁਤ ਬਿਜ਼ੀ ਸ਼ਡਿਊਲ ਚੱਲ ਰਿਹਾ ਤੁਹਾਨੂੰ ਪਤਾ, ਤੇ ਬਸ ਟਾਈਮ ਹੀ ਨਹੀਂ ਲੱਗਦਾ। ਅੱਜ ਹੈਗਾ ਸੰਡੇ, ਤੇ ਸੰਡੇ ਵਾਲੇ ਦਿਨ ਵੀ ਅਸੀਂ ਜਿਹੜੇ ਆਪਣੇ ਕਾਰੀਗਰਾਂ ਵਾਲੇ ਕੰਮ ਸੀ ਉਹ ਕਰਕੇ ਆਏ ਆ, ਤੇ ਹੁਣੇ ਹੀ ਘਰੇ ਆਈ ਸੀ ਮੈਂ। ਸੌਕਸ ਦੀ ਕੀ ਲੋੜ ਆ, ਕੱਲ ਧੋਤੇ ਸੀ ਨਾ।
ਸ਼ੂਜ਼ ਪਾਣੇ ਨੇ।
ਤੇ ਹੁਣ ਜਾਣਾ ਸੀ ਜੀ ਕਿਤੇ ਕੰਮ ਜਾਣਾ ਆ, ਪਏ ਪਏ ਥੱਲੇ ਪਏ। ਤੇ ਦਮੂ ਨੂੰ ਮੈਂ ਕਿਹਾ ਤੂੰ ਵੀ ਨਾਲ ਚੱਲ। ਦਮਨ ਸਵੇਰ ਦੀ ਪੜ੍ਹ ਰਹੀ ਕਿਉਂਕਿ ਦਮਨ ਦਾ ਕੱਲ ਹੈਗਾ ਪੇਪਰ ਪੰਜਾਬੀ ਦਾ, ਤੇ ਕਹਿੰਦੀ ਮੰਮਾ ਮੇਰਾ ਸਾਰਾ ਕੁਝ ਹੋ ਗਿਆ, ਬਸ ਲੈਟਰ ਹੀ ਰਹਿ ਗਿਆ।
ਮੇਰਾ ਬਸ ਲੈਟਰ ਹੀ ਰਹਿ ਗਿਆ।
ਤੇ ਮੈਂ ਕਿਹਾ ਚੱਲ ਵਿਚਾਰੀ ਨੂੰ ਥੋੜ੍ਹਾ ਜਿਹਾ ਕਿਤੇ ਲੈ ਜਾਂਦੇ ਹਾਂ, ਸੰਡੇ ਆ, ਗੁਰਦੁਆਰਾ ਸਾਹਿਬ ਮੈਂ ਜਾ ਹੀ ਮੱਥਾ ਟੇਕ ਆਈ। ਕਿੰਨੇ ਦਿਨ ਹੋ ਗਏ ਸੀ ਮੇਰੇ ਕੋਲ ਜਾਇਆ ਹੀ ਨਹੀਂ ਜਾ ਰਿਹਾ, ਤੇ ਅੱਜ ਮੈਂ ਟਾਈਮ ਕੱਢਿਆ। ਥੱਲੇ ਕੌਣ? ਮੈਂ ਕਿਹਾ ਅਵਤਾਰ ਥੱਲੇ ਗੱਡੀ 'ਚ ਖੜੇ ਵੇਟ ਕਰ ਰਹੇ ਨੇ ਸਾਡਾ। ਮੈਂ ਦਮਨ ਨੂੰ ਉੱਪਰ ਲੈਣ ਆ ਗਈ ਕਿਉਂਕਿ ਪਹਿਲਾਂ ਮੈਂ ਸਿੱਧੀ ਉਧਰੋਂ ਆਈ ਹਾਂ ਕਾਰੀਗਰਾਂ ਕੋਲੋਂ, ਉਧਰੋਂ ਆ ਕੇ ਤੇ ਫਿਰ ਮੈਂ ਉੱਪਰ ਆਈ ਹਾਂ। ਸੱਚ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ ਕਿ ਮੇਰੇ ਉਹ ਕਲਰ ਨਾਲ allergy ਬਿਲਕੁਲ ਨਹੀਂ ਹੋਈ। ਚਲੋ ਮੇਰੇ ਚੜਿਆ ਨਹੀਂ ਸੀ, ਉਹ ਮੇਰੀ ਗਲਤੀ ਸੀ ਕਿਉਂਕਿ ਮੈਂ ਘੱਟ ਟਾਈਮ ਰੱਖਿਆ ਸੀ। ਬਿਲਕੁਲ ਵੀ allergy ਨਹੀਂ ਹੋਈ। Thank you so ਮੱਚ ਜਿਹੜੀ ਮੇਰੀ ਭੈਣ ਨੇ ਰეკਮੈਂਡ ਕੀਤਾ। ਤੇ ਮੈਨੂੰ ਮੈਸੇਜ ਜ਼ਰੂਰ ਕਰਿਓ, ਠੀਕ ਹੈ, ਕੀ ਤੁਹਾਡਾ ਨਾਮ ਕੀ, ਜਿਨ੍ਹਾਂ ਨੇ ਦੱਸਿਆ ਸੀ ਹਨਾ ਮੇਰੀਆਂ ਭੈਣਾਂ ਨੇ ਕਲਰ ਕੀ ਆਹ ਕਲਰ ਲਾਓ, ਤੇ ਬਿਲਕੁਲ ਵੀ allergy ਨਹੀਂ ਹੋਈ। ਮੈਨੂੰ ਇਸ ਚੀਜ਼ ਦੀ ਬਹੁਤ ਖੁਸ਼ੀ ਹੈ ਕਿ ਚਲੋ allergy ਨਹੀਂ ਹੋਈ ਹੈਗੀ ਹਨਾ। ਬਸ ਉਹ ਹੈ ਕਿ ਥੋੜ੍ਹਾ ਜਿਹਾ ਟਾਈਮ ਆਪਾਂ ਨੇ ਉਹਨੂੰ ਜ਼ਿਆਦਾ ਲਾ ਕੇ ਰੱਖਣਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋ। ਬਸ ਹੁਣ ਨਾ ਮੈਂ ਕੱਲ੍ਹ ਜਾਂ ਪਰਸੋਂ ਫਿਰ ਲਾਉਂਗੀ, ਟਾਈਮ ਜ਼ਿਆਦਾ ਲਾ ਕੇ ਰੱਖਾਂਗੀ, ਫਿਰ ਪਤਾ ਲੱਗ ਜੂਗਾ, ਫਿਰ ਮੈਂ ਤੁਹਾਨੂੰ ਫਿਰ ਵੀਡੀਓ ਬਣਾ ਕੇ ਦੱਸਾਂਗੀ, ਠੀਕ ਹੈ ਜੀ। ਚਲੋ ਜੀ ਅਸੀਂ ਜਾਈਏ, ਆ ਕੇ ਮਿਲਦੇ ਆ।
ਸਨਸਕ੍ਰੀਨ ਲਾ ਲਾ।
ਸਨਸਕ੍ਰੀਨ ਲਾਉਣ ਦੀ ਕੀ ਲੋੜ ਆ?
ਇਹ ਖੁਸ਼ਕੀ ਹੋਈ ਪਈ ਹੈ।
ਉਹ ਦੂਜੀ ਲਾਓ ਨਾ, ਤੇ ਥੋੜੀ ਲਾ ਫਿਰ, ਥੋੜੀ ਲਾ। ਹੁਣ ਤਾਂ ਧੁੱਪ ਚਲੀ ਗਈ, ਟਾਈਮ ਵੱਜ ਗਏ ਪੰਜ। ਆਇਆ ਪਾਪਾ ਵਿਚਾਰੇ ਵੇਟ ਕਰਨ ਡਏ ਨੇ, ਅੱਜ ਛੇਤੀ ਆ ਜਾ। ਚਲੋ ਜੀ ਮੈਂ ਜਾਵਾਂ, ਤੇ ਕੋਈ ਸੂਟ ਆਪਣੇ ਜਾਣੇ ਨੇ ਕੋਰੀਅਰ, ਇਹਨਾਂ ਨੂੰ ਆਪਾਂ ਨੇ ਪੈਕਿੰਗ ਕਰਨੀ ਆ, ਆ ਕੇ ਕਰਾਂਗੇ ਰਾਤੀ। ਜਿਹੜੀ ਆਪਾਂ ਨੇ ਕੱਲ ਵੀਡੀਓ ਪਾਈ ਸੀ ਪੰਜਾਬੀ ਪਹਿਰਾਵੇ ਤੇ, ਜਾ ਕੇ ਜ਼ਰੂਰ ਦੇਖਿਓ, ਬਹੁਤ ਸੋਹਣੇ ਪ੍ਰਿੰਟ ਨੇ। ਹੋਰ ਵੀ ਨਵੇਂ ਨਵੇਂ ਪ੍ਰਿੰਟ ਆਏ ਨੇ, ਉਹ ਵੀ ਲਿਆਵਾਂਗੇ ਆਪਾਂ, ਠੀਕ ਹੈ। ਤੇ ਕੋਰੀਅਰ ਜਾਣੇ ਨੇ, ਉਹ ਸਵੇਰੇ ਪੈਕ ਕਰਦੇ ਆ, ਬਸ ਮੈਂ ਕੱਢ ਕੇ ਰੱਖੇ ਨੇ। ਤੁਸੀਂ ਇਕੱਲੀ ਸ਼ਰਟ ਵੀ ਲੈ ਸਕਦੇ ਹੋ, ਪੂਰਾ ਸੂਟ ਵੀ ਲੈ ਸਕਦੇ ਹੋ, ਠੀਕ ਹੈ ਜੀ। ਆਲ ਓਵਰ ਵੀ ਲੈ ਸਕਦੇ ਹੋ, ਮੈਚਿੰਗ ਵੀ ਲੈ ਸਕਦੇ ਹੋ। ਆ ਜਾ ਦਮੂ ਫਟਾਫਟ, ਦਮਨ ਆ ਜਾ ਮੇਰਾ ਪੁੱਤ ਫਟਾਫਟ।
ਲੈਪਟਾਪ ਸਲੀਪ ਤੇ ਲਾ
ਕਰਤਾ ਸਵਿਚ ਆਫ?
ਹਾਂ।
ਦਮਨ ਉਹੀ ਬੈਠੀ ਸਵੇਰ ਦੀ ਪੜ੍ਹਾਈ ਕਰਨ ਲੱਗੀ ਪਈ, ਬਸ ਕੁਛ ਹੀ ਕੁਛ ਨਹੀਂ ਕੀਤਾ ਹੈਗਾ।
ਜਿਵੇਂ ਉੱਠੀ ਉਵੇਂ ਬਹਿ ਗਈ।
ਚਲ ਉਧਰ ਲਾਈਟ ਆਫ ਕਰਕੇ ਆ, ਇਧਰੋਂ ਵੀ ਲਾਈਟ ਆਫ ਕਰ, ਕਿਉਂਕਿ ਅਸੀਂ ਲੇਟ ਹੋ ਜਾਣਾ।
ਚਲੋ।
ਬਹੁਤ ਗਾਹ ਪਿਆ ਸੱਚੀ, ਸਾਰਾ ਦਿਨ ਅੱਜ ਐਂ ਹੀ ਲੰਘ ਗਿਆ। ਜਿੰਨੇ ਦੁਪੱਟੇ ਡਾਈ ਦੇਣੇ ਹਨ ਉਹ ਕੱਢੇ ਸਾਰੇ, ਸਾਰੇ ਟਾਫਟੇ ਡਾਈ ਕਰਵਾਉਣੇ ਹਨ ਉਹ ਕੱਢਿਆ ਕੰਮ ਸਾਰਾ। ਆਹ ਕੁੰਡੀ ਲਾ ਪਹਿਲਾਂ ਤੇ ਇੱਧਰ ਤਾਲਾ ਲਾ। ਇੱਕ ਲਾਈਟ ਤਾਂ ਚੱਲਦੀ ਰਹਿੰਦੀ ਆ।
ਹੂੰ।
ਬਸ ਐਂ ਹੀ ਲਾ ਦੇ, ਦਰਵਾਜ਼ਾ ਨਾ ਲਾ, ਆਹ ਹੀ ਲਾ ਦੇ। ਤੇ ਚਲੋ ਜੀ ਅਸੀਂ ਜਾਈਏ, ਮਿਲਦੇ ਆ। ਤਾਲਾ ਕਿੱਥੇ ਤਾਲਾ? ਆਹ ਸੀ ਟੰਗਿਆ ਨਾਲ ਲਾ
ਆਜੋ।
ਲਾ ਦੇ। ਸਾਡੇ ਇਧਰੋਂ ਵਿਊ ਬਹੁਤ ਘੈਂਟ ਦਿਖਦਾ, ਬਹੁਤ ਘੈਂਟ। ਮੈਂ ਵਿਊ ਬਹੁਤ ਘੈਂਟ ਦਿਖਦਾ ਹਨਾ। ਚਾਬੀ ਥੱਲੇ ਸੀ, ਮੈਂ ਜਾਵਾਂ ਥੱਲੇ?
ਹਾਂ, ਜਾਓ।
ਅਵਤਾਰ ਖੜੇ ਸਾਡਾ ਵੇਟ ਕਰ ਰਹੇ ਨੇ ਕਿ ਛੇਤੀ ਆਓ, ਹੁਣ ਗੱਡੀ ਮੋੜਨਗੇ।
ਇੰਨੀ ਲਾਉਣ ਦੀ ਲੋੜ ਸੀ, ਇੱਥੇ ਲਾ ਲੈਂਦੇ।
ਮੈਂ ਕਿਹਾ ਸੀ ਮੰਨੇ ਨੂੰ ਕਿ ਇੱਧਰੋਂ ਇੱਥੇ ਪਿੱਛੇ ਲਾ ਦਿੰਦੇ।
ਐ ਮੋੜ ਕੇ
ਗੱਡੀ ਦੀ ਨੰਬਰ ਪਲੇਟ ਤਾਂ ਹੈ ਨਹੀਂ ਦਮ ਉਹ ਗੱਡੀ ਦੀ।
ਕਿਹਦੀ ਕਿਹੜੀ ਤੇ ਅੱਗੇ
ਪਾਪਾ ਗੱਡੀ ਧਵਾ ਕੇ ਲਿਆਏ ਤੇ ਪਾਪਾ ਨੇ ਲਬੇੜ ਵੀ ਲਈ।
ਅੱਗੇ ਮੈਂ ਬੈਠ।
ਪਿੱਛੇ ਨਾ ਸਮਾਨ ਪਿਆ ਥੋੜਾ ਜਿਹਾ, ਸਮਾਨ ਨਾ ਸਾਈਡ ਤੇ ਕਰ ਦੀ, ਠੀਕ ਹੈ? ਆ ਕੇ ਕੱਢਾਂਗੇ। ਪਾਪਾ ਲੌਕ
ਥੋੜਾ ਜਿਹਾ ਕੀ ਸਾਈਡ ਤੇ ਕਰਾਂ ਹੀ ਕਿਵੇਂ? ਉਹ ਤਾਂ ਸਮਾਨ ਪਿਆ।
ਹਾਂਜੀ, ਮੇਰੀ ਤੁਸੀਂ ਵੀਡੀਓ ਬਣਾਉਂਦੇ ਹੀ ਆ ਰਹੇ ਹੋ ਮਾਰਕੀਟ ਦੇ ਵਿੱਚ।
ਚਲੋ ਹਾਂਜੀ, ਵੀਡੀਓ ਸਾਡਾ ਕੰਮ ਹੈ, ਵੀਡੀਓ ਸਾਡਾ ਕੰਮ ਹੈ, ਵੀਡੀਓ ਸਾਡਾ ਬਿਜ਼ਨਸ ਹੈ। ਇਹਨੂੰ ਤਾਂ ਅਸੀਂ ਕਰਦੇ ਰਵਾਂਗੇ ਸਾਰੀ ਉਮਰ ਜਿੰਨਾ ਚਿਰ ਸਾਹ ਨੇ।
ਵੀਡੀਓ
ਖੜ ਜਾ ਖੜ ਜਾ ਖੜ ਜਾ, ਬੰਦ ਤੇ ਨਹੀਂ ਦਮੂ, ਇਹ ਸਾਡਾ ਕੰਮ ਹੈ।
ਬੰਦ ਨਹੀਂ ਹੋਈ।
ਹੁਣ ਕਈ ਦੇਖ ਕੇ ਕਹਿ ਦਿੰਦੇ ਚੌਵੀ ਘੰਟੇ ਕੈਮਰਾ ਚੱਕੀ ਰੱਖਦੇ। ਇਹ ਸਾਡਾ ਬਿਜ਼ਨਸ ਹੋ ਗਿਆ ਜੀ। ਸਾਡੇ ਭੈਣ ਭਰਾ ਸਾਨੂੰ ਮਿਸ ਕਰਦੇ ਨੇ, ਫਿਰ ਸਾਨੂੰ ਕੈਮਰਾ ਚੱਕਣਾ ਪੈਂਦਾ, ਠੀਕ ਹੈ ਜੀ। ਤੇ ਚਲੋ ਜੀ ਜਾਈਏ ਅਸੀਂ, ਤੇ ਜੇ ਉੱਥੇ ਵੀਡੀਓ ਬਣੀ ਤਾਂ ਬਣਾਵਾਂਗੇ, ਨੋ ਪ੍ਰੋਬਲਮ, ਘਰੇ ਆ ਕੇ ਬਣਾਵਾਂਗੇ ਆਪਾਂ, ਠੀਕ ਹੈ ਜੀ।
ਮਤਲਬ ਨਾਟ ਪ੍ਰੋਬਲਮ।
ਚਲੋ ਜੀ ਮਿਲਦੇ ਆ ਤੁਹਾਨੂੰ, ਆਪਾਂ ਪਹਿਲਾਂ ਜਾਈਏ ਫਿਰ ਆ ਕੇ ਮਿਲਦੇ ਆ, ਠੀਕ ਹੈ ਜੀ। ਗਾਣਾ ਲਾਇਓ ਉਹ ਮਾੜਾ ਜਿਹਾ ਜਿਹੜਾ ਮੇਰਾ ਫੇਵਰਟ ਹੈ।
ਮੇਰੇ ਹੱਥੋਂ ਰਗੜੇ ਜਾ।
ਨਹੀਂ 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 ਨਹੀਂ, ਉਹ ਕਿਹਦਾ ਕੀ ਨਾਂ ਹੈ ਉਤਰ?
ਗੁਰਨਾਮ ਭੁੱਲਰ ਦਾ
ਗੁਰਨਾਮ ਭੁੱਲਰ ਦਾ, ਤੂੰ ਬਾਜੀ ਮਾਰ ਕੀ ਰਕਾਨੇ, ਪਤਾ ਨਹੀਂ ਕੀ ਸੀ।
ਜੁੱਤੀ ਝਾੜ, ਜੁੱਤੀ ਝਾੜ।
ਨਹੀਂ ਨਹੀਂ, ਅੱਛਾ ਚੱਲ ਚਲਾਓ ਫਿਰ ਗਾਣਾ, ਮੈਂ ਗਾਣਾ
ਜੁੱਤੀ ਝਾੜ, ਜੁੱਤੀ ਝਾੜ ਉਹਦਾ ਨਾਮ।
ਤੂੰ ਬਾ- ਤੂੰ ਬਾਜੀ ਮਾਰ ਗਈ ਰਕਾਨੇ ਜੀ ਦੇ ਦਿਲ ਤੇ ਸੌ ਤੇਰੀ ਹਾਰਿਆ ਹੀ ਕਦੇ ਬਾਜੀ ਮਾਰਿਆ।
ਸੁਣ ਲਾ ਪਹਿਲਾਂ। ਕੀ ਤੇ ਆਏ ਬਾਜੀ ਕੇ ਲੈ ਪਾਪਾ ਨੇ ਚਲਾਣਾ ਹੀ ਨਹੀਂ ਹੈਗਾ ਤੇ।
ਚਲਾ ਦਿੰਦੇ ਦੋ ਮਿੰਟ ਰੁਕੋ ਸਹੀ, ਇੱਥੇ ਹੌਟਸਪੌਟ ਤਾਂ ਔਨ ਕਰ ਲੈਣ ਤੋਂ।
ਅੱਛਾ ਆਨ ਹੀ ਨਹੀਂ ਸੀ, ਤੁਸੀਂ ਬੰਦ ਕਰਕੇ ਬੈਠੇ ਹੋ
ਉਹ ਆਪ ਹੀ ਬੰਦ ਹੋ ਜਾਂਦਾ ਜਦੋਂ ਮੈਂ ਗੱਡੀ ਬੰਦ ਕੀਤੀ।
ਯਾਰ। ਇੱਕ ਨਾ ਮੈਂ ਪੀੜੀ ਲੈਣੀ ਹੈ, ਮੈਨੂੰ ਪੀੜੀ ਨਹੀਂ ਮਿਲਦੀ ਪਈ ਕਿਤੋਂ ਆ ਸੰਗਰੂਰ।
ਵੋਟਸ ਤੋਂ ਬਾਅਦ ਮਮਾ ਮੈਂ ਲੈ ਕੇ ਜਾਇਆ ਕਰੂੰਗੀ। ਦੇਖਿਓ ਮਮਾ, ਦੋਨੋਂ ਸਕੋਰਪੀਓ ਖੜੀ ਹੈ।
ਹੋਰ ਮੈਂ ਤਾਂ ਆਪ ਪਾਪਾ ਨੂੰ ਦੁਪਹਿਰ ਆਉਂਦੀ ਹੋਈ ਕਹਿ ਰਹੀ ਹਾਂ ਬਾਜ਼ਾਰੋਂ, ਮੈਂ ਕਿਹਾ ਕਿ ਮੈਂ ਕਾਲੀ ਸਕੋਰਪੀਓ ਲੈਣੀ ਆ। ਕਿੱਥੇ ਚੱਲੇ ਨੇ ਬਾਹਰ
ਹਾਂ,
ਹੈ?
ਬਾਹਰ ਚੱਲਣਾ ਯੂਪੀ।
ਚਲੋ।
ਏਅਰਪੋਰਟ ਤੇ ਚੱਲੇ ਨੇ।
ਆਟੋ ਨਾ ਖੜਾ ਹੁੰਦਾ ਸਿੱਧੇ ਇੱਕ ਵਾਰ ਚ।
ਲਓ ਜੀ, ਗਾਣਾ ਆਪਾਂ ਲਾ ਲਈਏ ਆਪਣਾ ਫੇਵਰਟ, ਤੇ ਮੈਨੂੰ ਨਾ ਵੱਡੀ ਸਕਰੀਨ ਕਰਕੇ ਨਾ। ਲਓ ਜੀ, ਤੁਸੀਂ ਵੀ ਇੰਜੋਏ ਕਰੋ।
ਇਹ ਸੂਟਾਂ ਉੱਤੇ ਇਹੀ ਗਾਣਾ ਲਾਇਆ ਸੀ, ਉੱਥੋਂ ਇਹਨਾਂ ਨੂੰ ਪਸੰਦ ਆ ਗਿਆ।
ਹਾਂ, ਬਸ ਉੱਥੇ ਮੈਨੂੰ ਵਧੀਆ ਲੱਗਾ।
ਤੇ।
ਜਿਹੜੀ ਆਪਾਂ ਸੂਟਾਂ ਦੀ ਸ਼ੋ- ਜਿਹੜੀ
ਉਹ ਗੱਭਰੂ ਨਾ ਬੋਲੇ
ਜਿਹੜੀ ਆਪਾਂ ਸੂਟਾਂ ਦੀ ਸ਼ਾਰਟ ਵੀਡੀਓ ਪਾਉਂਦੇ ਆ ਨਾ ਆਪਣੇ ਇੰਸਟਾਗ੍ਰਾਮ ਪੇਜ ਤੇ, ਉਹ ਵੀ ਫੋਲੋ ਕਰ ਲਿਓ ਪੰਜਾਬੀ ਪਹਿਰਾਵੇ ਨੂੰ। ਤੇ ਉੱਥੇ ਮੈਂ ਆਪਣੇ ਇੱਕ ਸੂਟ ਦੀ ਰੀਲ ਪਾਈ ਸੀ, ਉੱਤੇ ਆ ਗਾਣਾ ਮੈਨੂੰ ਪਸੰਦ ਆਇਆ ਤੇ ਮੈਨੂੰ ਬਹੁਤ ਪਿਆਰਾ ਲੱਗਿਆ।
ਨਾ ਗੰਨ ਨਾਲ ਕਰਦਾ ਨੀ, ਰੂਪ ਤੇਰਾ ਟੱਕਰਾ ਜਾਂ ਚੰਨ ਨਾਲ ਕਰਦਾ। ਦੁਬਈ ਵਾਲੇ ਸੋਨੇ ਦਾ ਤੂੰ ਸਿੱਕਾ ਬਣੀ, ਤੇਰੀਆਂ ਗੁਲਾਬੀ ਗੱਲਾਂ ਜਿਹਾ ਫੁੱਲ ਗੋਰੀਏ ਨੀ, ਕੱਲੀ ਨੂੰ ਫੜਾਉਣਾ ਜਿੱਦੇ ਮਿਲੀ ਸਟਰੀਟ 'ਚ, ਸੂਟ ਵਨ ਪੀਸ 'ਚ ਨੀ ਤੈਥੋਂ ਸੋਹਣੀ।